ਜਿਨ੍ਹਾਂ ਨੂੰ ਨਾਮ ਦਾ ਅਧਿਆਸ ਹੋ ਗਿਆ, ਨਾਮ ਦਾ ਪਤਾ ਲੱਗ ਗਿਆ, ਉਹਨਾਂ ਦੇ ਅੰਦਰ ਫਿਰ ਉਹ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਹੌਲੀ ਹੌਲੀ ਜਦੋਂ ਮੈਂ ਬਾਣੀ ਪੜ੍ਹਨ ਲੱਗ ਪਿਆ ਤਾਂ ਉਹਦੇ ਵਿੱਚੋਂ ਮੈਨੂੰ ਕਈ ਚੀਜ਼ਾਂ ਉਹ ਮਿਲੀਆਂ ਜਿਹੜੀਆਂ ਪਹਿਲਾਂ ਗ੍ਰੰਥਾਂ 'ਚ ਪੜ੍ਹੀਆਂ ਸੀ, ਵੀ ਇਹ ਤਾਂ ਕਾਹਲੀ ਕਾਹਲੀ 'ਚ ਪੜ੍ਹ ਜਾਂਦੇ ਸੀ, ਆਹ ਤਾਂ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਸਾਰਾ ਕੁਛ ਹੀ ਪਿਆ। ਇਸ ਕਰਕੇ ਜਦੋਂ ਵੀ ਬਾਣੀ ਪੜ੍ਹਨੀ ਹੈ, ਤੇ ਪਹਿਲਾਂ ਵੀ ਬੇਨਤੀ ਆਪ ਜੀ ਨੂੰ ਕੀਤੀ ਹੈ। ਹੁਣ ਕਈ ਕਹਿੰਦੇ ਜੀ ਅਸੀਂ ਹੌਲੀ ਹੌਲੀ ਪੜ੍ਹਾਂਗੇ, ਟਾਈਮ ਨਹੀਂ ਹੈ, ਪੰਜ ਬਾਣੀਆਂ ਵੀ ਪੜ੍ਹਨੀਆਂ, ਕਿੰਨਾ ਟਾਈਮ ਲੱਗ ਜਾਊਗਾ। ਪੰਜ ਬਾਣੀਆਂ ਨੂੰ ਪੜ੍ਹ ਲਓ, ਕੋਈ ਗੱਲ ਨਹੀਂ, ਪਰ ਇੱਕ ਟਾਈਮ ਦਿਓ ਪਰਮਾਤਮਾ ਨੂੰ, 1 ਘੰਟਾ ਕੁ। ਸ੍ਰੀ ਜਪੁਜੀ ਸਾਹਿਬ ਦਾ ਪਾਠ ਬੜਾ ਸੁਣ ਸੁਣ ਕੇ ਕਰੋ। ਆਪਾਂ ਨੇ ਜਪੁਜੀ ਸਾਹਿਬ ਬਹੁਤ ਵਾਰੀ ਪੜ੍ਹਿਆ ਅੱਜ ਤੱਕ, ਪਰ ਕਦੇ ਸੁਣਿਆ ਹੀ ਨਹੀਂ ਹੈ ਜਪੁਜੀ ਸਾਹਿਬ। ਮੈਨੂੰ ਇੰਨੇ 'ਚ ਹੀ, ਇਸ ਅਭਿਆਸ ਵਿੱਚ ਹੀ ਬੜਾ ਫਰਕ ਪੈਂਦਾ ਹੈ ਕਿ ਜਪੁਜੀ ਸਾਹਿਬ ਦੀਆਂ ਚਾਰ ਪੌੜੀਆਂ ਸੁਣਿਆਂ ਦੀਆਂ, ਮੰਨਣ ਕਰਨ ਦੀਆਂ ਚਾਰ ਪੌੜੀਆਂ, ਉਹਨਾਂ ਦੇ ਵਿੱਚੋਂ ਦੇਖੋ ਦੋ ਪੰਕਤੀਆਂ ਜਿਹੜਾ ਬੜਾ ਮਨ ਨੂੰ ਸ਼ਾਂਤੀ ਦਿੰਦੀਆਂ। ਨਾਨਕ ਭਗਤਾਂ ਸਦਾ ਵਿਗਾਸ। ਕੀ ਕੀ ਹੁੰਦਾ ਸੁਣਨ ਦੇ ਨਾਲ? ਸੁਣਿਐ ਦੂਖ ਪਾਪ ਕਾ ਨਾਸ। ਮੈਂ ਦੋ ਪੰਕਤੀਆਂ ਦਾ ਅਭਿਆਸ ਕਾਫੀ ਕਰੀ ਜਾਂਦਾ ਬੈਠਾ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਹੁਣ ਆਪਾਂ ਨੂੰ ਇੱਕ ਤਾਂ ਦੁੱਖ ਨੇ ਸਾਰਿਆਂ ਨੂੰ, ਇੱਕ ਪਾਪ ਕੀਤੇ ਹੋ ਜਾਂਦੇ ਨੇ, ਗਲਤੀਆਂ। ਪਾਪ ਆਪਾਂ ਜਾਣ ਕੇ ਨਹੀਂ ਕਰਦੇ, ਪਾਪ ਪੁੰਨ ਹਮਰੇ ਵਸ ਨਾਹਿ। ਇਹ ਜਿਹੜੇ ਪਾਪ ਤੇ ਪੁੰਨ ਹੈ, ਇਹ ਸਾਡੇ ਵੱਸ ਵਿੱਚ ਨਹੀਂ, ਅਸਲ ਵਿੱਚ ਆਪਾਂ ਜਾਣ ਬੁੱਝ ਕੇ ਨਹੀਂ ਕਰਦੇ। ਇਹ ਤਾਂ ਮਹਾਰਾਜ ਤੇਰੇ ਹੱਥ 'ਚ ਹੀ ਹੈ ਸਾਰਾ ਕੁਝ। ਕਿਸੇ ਨੂੰ ਤੂੰ ਪੁੰਨ ਕਰਾ ਦੇਵੇਂ, ਕਿਸੇ ਤੋਂ ਪਾਪ ਕਰਵਾ ਦੇਵੇਂ, ਇਹ ਵੀ ਤੇਰੇ ਹੱਥ 'ਚ ਹੀ ਹੈ। ਇਸ ਕਰਕੇ ਆਪਾਂ ਨੇ ਆਰਾਮ ਨਾਲ ਬਾਣੀ ਪੜ੍ਹਨੀ, ਆਰਾਮ ਨਾਲ, ਕਾਹਲੀ ਨਹੀਂ ਕਰਨੀ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਚਾਰ ਪੌੜੀਆਂ ਉਚਾਰਨ ਕੀਤੀਆਂ ਸੀ, ਚੌਥੇ ਪਾਤਸ਼ਾਹ ਮਹਾਰਾਜ ਨੂੰ ਸੰਗਤ ਨੇ ਪੁੱਛਿਆ, ਬੇਨਤੀ ਕੀਤੀ, ਮਹਾਰਾਜ ਇਹ ਤਾਂ ਲਿਖਿਆ ਹੈ ਕਿ ਸੁਣਿਆ, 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 ਕੀ ਸੁਣਿਆ? ਕੋਈ ਚੀਜ਼ ਤਾਂ ਹੋਊਗੀ ਜਿਹਨੂੰ ਸੁਣਿਆ। ਸਤਿਗੁਰੂ ਕਹਿੰਦੇ ਪਹਿਲਾਂ ਤਾਂ ਜਪੁਜੀ ਸਾਹਿਬ ਸੁਣਿਆ ਹੈ। ਦੂਜੀ ਚੀਜ਼ ਇਹ ਹੈ, ਸਾਰੰਗ ਰਾਗ ਦੀਆਂ ਜਿਹੜੀ ਹੈ ਵਾਰ ਦੇ ਵਿੱਚ ਉੱਥੇ ਗੁਰੂ ਸਾਹਿਬ ਜੀ ਨੇ ਉਹਦੀ ਫਿਰ ਵਿਆਖਿਆ ਕੀਤੀ, ਨਾਇ ਸੁਣਿਆ ਸਭ ਸਿੱਧ ਹੈ, ਰਿੱਧ ਪਿੱਛੇ ਆਵੈ। ਨਾਮ ਦੇ ਸੁਣਨ ਨਾਲ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਪਿੱਛੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਲਿਖਿਆ ਨਾ ਬਾਣੀ ਚ ਕਿ ਜੋ ਹਰ ਹਿਰਦੈ ਸਦਾ ਵਸਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ। ਜੋ ਹਰ ਹਿਰਦੈ ਸਦਾ ਵਸਾਏ। ਨਾਇ ਸੁਣਿਆ ਕਬਲਾ ਚਰਨ ਧਿਆਵੈ। ਜੇ ਤੁਸੀਂ ਨਾਮ ਨੂੰ ਸੁਣਦੇ ਹੋ, ਜਪਦੇ ਹੋ, ਨਾਮ ਦੇਖੋ, ਜੇ ਮੈਂ ਹੁਣ ਤੁਹਾਡੇ ਵੱਲ ਦੇਖਦਾ ਵੀ ਕੋਈ ਏਡੀ ਖਾਸ ਤਰੱਕੀ ਨਹੀਂ ਹੈ, ਥੋੜ੍ਹੇ ਜਿਹੇ ਜਣਿਆਂ ਦੀ ਹੋਊ, ਵਿੱਚ ਦੋ ਚਾਰ ਜਣੇ ਬੈਠਣ, ਮੈਂ ਸੋਚਦਾ ਥੱਲੇ ਨੂੰ ਜਾ ਰਿਹਾ ਸਾਰਾ ਕੁਛ, ਇਹਨਾਂ ਨੂੰ ਹੁਣ ਕੀ ਸਮਝਾਈਏ। ਪਰ ਨਹੀਂ, ਜਦੋਂ ਪਹਿਲਾਂ ਇੱਕ ਵਾਰ ਇੱਥੇ ਕਥਾ ਕੀਤੀ ਸੀ ਆਸਟ੍ਰੇਲੀਆ ਵਿੱਚ, ਮੈਂ ਸਿੰਘਾਂ ਨੂੰ ਕਿਹਾ, ਮੈਂ ਦੱਖਣੀ ਓਂਕਾਰ ਦੀ, ਕਿਉਂਕਿ ਜਿੰਨੇ ਮਹਾਂਪੁਰਖ ਹੋਏ ਨੇ, ਪੰਜ ਗ੍ਰੰਥੀ ਜ਼ਿਆਦਾ ਪੜ੍ਹਦੇ ਰਹੇ, ਬਾਬਾ ਦੀਪ ਸਿੰਘ ਜੀ ਤੋਂ ਲੈ ਕੇ। ਬਾਬਾ ਦੀਪ ਸਿੰਘ ਜੀ ਨੇ ਪੰਜ ਗ੍ਰੰਥੀ ਜਿਹੜੀ ਉਚਾਰਨ ਕੀਤੀ, ਉਹਦੇ 'ਚ 10 ਬਾਣੀਆਂ ਉਚਾਰਨ ਕੀਤੀਆਂ ਸੀ। ਹੁਣ ਤਾਂ ਆਪਾਂ ਪੰਜ ਬਾਣੀਆਂ ਨੂੰ ਹੀ ਕਹੀ ਜਾਂਦੇ ਆ, ਪੰਜ ਬਾਣੀਆਂ ਬੜੀਆਂ ਔਖੀਆਂ, ਇਹਦੇ ਚੋਂ ਜਾਪ ਸਾਹਿਬ ਬੜਾ ਔਖਾ। ਤੇ ਪਰ ਕਦੇ ਸੋਚਿਆ ਕਿ ਪੁਰਾਣੇ ਸਿੰਘ ਕੀ ਪੜ੍ਹਦੇ ਸੀ? ਜਿਨ੍ਹਾਂ ਦੇ ਅੱਜ ਆਪਾਂ ਬਚਨ ਕਰਦੇ ਆਂ, ਉਹਨਾਂ ਸਿੰਘਾਂ ਨੇ ਕੀ ਪੜ੍ਹਿਆ ਸੀ? ਜਪਜੀ ਸਾਹਿਬ, ਸ਼ਬਦ ਹਜ਼ਾਰੇ, ਰਹਿਰਾਸ, ਕੀਰਤਨ ਸੋਹਿਲਾ, 52 ਅੱਖਰੀ, ਸਿੱਧ ਗੋਸ਼ਟ, ਦੱਖਣੀ ਓੰਕਾਰ, ਆਨੰਦ ਸਾਹਿਬ, ਇਹਦੇ ਨਾਲ ਸ੍ਰੀ ਸੁਖਮਨੀ ਸਾਹਿਬ ਤੇ ਆਸਾ ਦੀ ਵਾਰ। ਇੰਨੀਆਂ ਬਾਣੀਆਂ ਜਿਹੜੀਆਂ ਪੰਜ ਗ੍ਰੰਥੀ 'ਚ ਹੀ ਆਉਂਦੀਆਂ ਨੇ। ਹੁਣ ਅਸੀਂ ਕੁਦਰਤੀ ਇਹ ਗੱਲ ਵੀ ਪੰਜ ਗ੍ਰੰਥੀ ਜਦੋਂ ਮਹਾਂਪੁਰਖ ਪੜ੍ਹਦੇ ਸੀ, ਬਾਬਾ ਦੀਪ ਸਿੰਘ ਜੀ ਆਪ ਵੀ ਪੰਜ ਗ੍ਰੰਥੀ ਕਰਦੇ ਸੀ, 110 ਪਾਠ ਜਪਜੀ ਸਾਹਿਬ ਦੇ ਕਰਦੇ ਸੀ। ਇਹ ਸੁਭਾਵਿਕ ਹੀ ਆ ਵੀ ਫਿਰ ਅਗਲੇ ਵੀ ਸਾਰੇ ਕਰਦੇ ਆ, ਤੁਰੇ ਆਏ। ਜਥੇ ਦਾ ਇੱਕ ਕਾਨੂੰਨ ਸੀ, ਸੰਤ ਸੁੰਦਰ ਸਿੰਘ ਜੀ ਖਾਲਸਾ ਨੇ ਕਿਹਾ ਸੀ, ਸੰਥਿਆ ਬਾਹਰੋਂ ਕਰ ਲਓ ਕਿਸੇ ਸਿੰਘ ਤੋਂ, ਟਕਸਾਲ ਵਾਲੇ ਕਿਸੇ ਸਿੰਘ ਤੋਂ, ਪਰ ਮੇਰੇ ਨਾਲ ਉਹ ਸਿੰਘ ਰਹਿ ਸਕਦਾ ਜਿਹੜਾ ਜਪਜੀ ਸਾਹਿਬ ਦੇ 25 ਪਾਠ ਕਰਦਾ ਹੋਵੇ ਰੋਜ਼, ਤੇ ਨਾਲ ਪੰਜ ਗ੍ਰੰਥੀ ਦਾ ਪਾਠ ਕਰੋ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਇਹ ਕਰਦੇ ਸੀ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਉਹਨਾਂ ਨੂੰ ਸੁਣਾਇਆ ਕਰਦੇ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਨੂੰ ਕਈ ਚੀਜ਼ਾਂ ਯਾਦ ਆ ਜਾਂਦੀਆਂ ਗੱਲ ਕਰਦੇ ਕਰਦੇ, ਕਥਾ 'ਚ ਵੀ ਸ਼ਾਇਦ ਸੁਣਾਈਆਂ ਹੋਣ।
ਪੱਖਾ ਚਲਾ ਹੀ ਦਿਓ ਮਾੜਾ ਜਿਹਾ, ਫਿਰ ਗਰਮੀ ਲੱਗਦੀ ਹੈ। ਤੇ ਉਸ ਵਕਤ ਰੋਡੇ ਪਿੰਡ ਦੀ ਗੱਲ ਹੈ, ਜੋਧਪੁਰ ਹੁਣ ਤਾਂ ਨਾਮ ਚਲੋ, ਉੱਥੇ ਸੰਤ ਕਰਤਾਰ ਸਿੰਘ ਜੀ ਖਾਲਸਾ ਨੇ ਕਿਹਾ, ਕਹਿੰਦੇ ਮੈਨੂੰ ਵੀ ਬਖਸ਼ਿਸ਼ ਕਰਾ ਦਿਓ। ਕਹਿੰਦੇ ਦੇਖ ਵੀ ਮੈਂ ਕਹਿ ਨਹੀਂ ਸਕਦਾ, ਪਰ ਇਹ ਚੀਜ਼ ਹੈਗੀ ਵੀ ਮੈਂ ਤੈਨੂੰ ਤਰੀਕਾ ਦੱਸ ਦਿੰਦਾ। ਹੁਣ ਦੇਖੋ ਤਰੀਕਾ ਹੁੰਦਾ ਇੱਕ ਮਹਾਂਪੁਰਸ਼ਾਂ ਤੋਂ ਚੀਜ਼ ਲੈਣ ਦਾ। ਕਹਿੰਦੇ ਤੂੰ ਪਿੱਛੇ ਖੜ੍ਹ ਕੇ ਚੌਰ ਸਾਹਿਬ ਕਰਦਾ ਰਹੀਂ ਜਾਂ ਪੱਖੀ ਕਰੀ ਜਾਈਂ, ਤੇ ਉਹ ਫਿਰ ਸਾਹਮਣੇ ਜੇ ਹੋ ਕੇ ਐਂ ਖੜ੍ਹਾ ਰਹੀਂ। ਕਹਿੰਦੇ ਸੰਤਾਂ ਨੇ ਕਰਨੇ 40 ਅੰਗ ਗੁਰੂ ਗ੍ਰੰਥ ਸਾਹਿਬ ਦੇ। ਫਿਰ ਹੋਰ ਵੀ ਅਭਿਆਸ ਕਰਦੇ ਸੀ। ਗਿਆਨੀ ਗੁਰਦੇਵ ਸਿੰਘ ਜੀ ਜੋ ਇੰਗਲੈਂਡ ਵਾਲੇ ਮਹਾਂਪੁਰਖ ਸਰੀਰ ਛੱਡ ਗਏ ਹੁਣ ਤਾਂ, ਮੈਂ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਗੜਬਈ ਰਹੇ ਸੀ ਤੇ ਸੰਤ ਕੀ ਕੀ ਪੜ੍ਹਿਆ ਕਰਦੇ ਸੀ? ਕਹਿੰਦੇ ਵੀ ਪਹਿਲਾਂ ਤਾਂ ਉਹ 825 ਅੰਗ ਤੋਂ 830 ਅੰਗ ਤੱਕ ਰੋਜ਼ ਪੰਜ ਅੰਗ ਪੜ੍ਹਦੇ ਸੀ। ਮੈਂ ਕਿਹਾ ਉਹ 'ਚ ਕੀ ਖਾਸ ਸੀ? ਵੀ ਹੁੰਦਾ ਹੀ ਨਾ ਪੁੱਛਣ ਦਾ। ਉਹ ਕਹਿੰਦੇ ਤੂੰ ਆਪ ਹੀ ਪੜ੍ਹ ਕੇ ਦੇਖ। 825 ਤੋਂ 830 ਅੰਗ ਉਹ ਰੋਜ਼ ਪੜ੍ਹਦੇ ਸੀ। ਮੈਂ ਤਾਂ ਤੁਹਾਨੂੰ ਵੀ ਕਹੂੰ, ਜੇ ਮੈਂ ਤੁਹਾਨੂੰ ਕਹਿ ਤਾ, ਇਹ ਨਹੀਂ ਕਿ ਤੁਸੀਂ ਨਹੀਂ ਪੜ੍ਹਨਾ, ਤੁਸੀਂ ਵੀ ਸ਼ੁਰੂ ਕਰ ਦਿਓ। ਆਪਾਂ ਸੁਖਾਊ ਪੰਧੀਆਂ ਹੁੰਦੀਆਂ, ਮਹਾਂਪੁਰਖਾਂ ਦੇ ਦੱਸੇ ਰਸਤੇ ਬੜੇ ਬਹੁਤ ਵੱਡੀ ਚੀਜ਼ ਹੁੰਦੀ ਹੈ ਇੱਕ। ਮੈਂ ਉਹ 825 ਅੰਗ ਤੋਂ 830 ਅੰਗ ਜਦੋਂ ਮੈਂ ਟਾਈਮ ਲੱਗ ਜੇ ਪੜ੍ਹਦਾ, ਤੁਸੀਂ ਵੀ ਪੜ੍ਹੋ। ਕਹਿੰਦੇ ਫੇਰ 40 ਅੰਗ ਕਰਦੇ ਸੀ। ਕਹਿੰਦੇ ਫੇਰ ਮੈਂ ਬਹਾਨੇ ਜਿਹੇ ਨਾਲ ਪਿੱਛੇ ਪੱਖੀ ਜਿਹੀ ਐਂ ਹਿਲਾਈ ਜਾਂਦਾ ਮਾੜੀ ਮਾੜੀ। ਕਹਿੰਦੇ ਉਹ ਇਕੱਲੇ ਹੀ ਬੈਠੇ ਹੁੰਦੇ ਸੀ, ਕਥਾ ਤੋਂ ਬਾਅਦ ਉਹ ਬਾਹਰ ਸੰਗਤ ਨੂੰ ਮਿਲਦੇ ਨਹੀਂ ਸੀ। ਕਹਿੰਦੇ ਭਾਈ ਜਿਹੜੀ ਸੰਗਤ ਆ ਨਾ, ਫਿਰ ਇਹ ਜਿਹੜੀ ਕਥਾ ਦਾ ਰਸ ਆ ਖਰਾਬ ਕਰ ਦਿੰਦੀ। ਫਿਰ ਕੋਈ ਆਹ ਗੱਲ ਪੁੱਛਦਾ ਹੈ, ਕੋਈ ਆਹ ਗੱਲ ਪੁੱਛਦਾ ਹੈ। ਜਿਵੇਂ ਕਹਿੰਦੇ ਅਸੀਂ ਇੱਕ ਵਾਰੀ ਕਥਾ ਕਰਕੇ ਬਾਹਰ ਪਲੰਘ ਤੇ ਆ ਕੇ ਬੈਠ ਗਏ ਤੇ ਇੱਕ ਸਿੰਘ ਆ ਕੇ ਫਤਿਹ ਬੁਲਾ ਕੇ, ਨਹੀਂ ਹੋਰ ਸੁਣਾਓ। ਜਿਵੇਂ ਹੁਣ ਮੈਨੂੰ ਵੀ ਕਹਿੰਦੇ ਆ, ਹੋਰ ਨਹੀਂ ਕਥਾ ਭਰੀ ਕੋਈ? ਮੈਂ ਕਿਹਾ ਹੁਣ ਗੁਰੂ ਗ੍ਰੰਥ ਸਾਹਿਬ ਤੇ ਇੱਕੋ ਹੀ ਨੇ, ਹੁਣ ਮੈਂ ਜੇ ਦੋ ਸਰੂਪ ਹੁੰਦੇ, ਚਾਰ ਹੁੰਦੇ, ਫਿਰ ਮੈਂ ਹੋਰ ਕਰ ਦਿੰਦਾ। ਹੋਰ ਨਹੀਂ ਕਥਾ ਭਰੀ ਕੋਈ? ਮੈਂ ਕਿਹਾ ਇੱਕੋ ਇੱਕ ਪੰਕਤੀ ਕਮਾ ਕੇ ਬੰਦਾ ਪਾਰ ਹੋ ਜਾਂਦਾ। ਜਿਵੇਂ ਸਿੱਖ ਨੇ ਕਿਹਾ ਸੀ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਉਹਦੀ ਸਮਾਧੀ ਲੱਗ ਗਈ ਸੀ। ਉਹ ਕਹਿੰਦੇ ਵੀ ਉਹ ਜੀ ਜਿਹੜਾ ਨਵਾਂ ਰੱਖਿਆ ਭੁਝੰਗੀ, ਉਹ ਅਗਾਂਹ ਚੱਲਦਾ ਹੀ ਨਹੀਂ ਹੈ। ਉਹ ਜਦ ਲੈ ਕੇ ਗਏ ਮਹਾਰਾਜ ਜੀ ਕੋਲੇ, ਕਹਿੰਦੇ ਮਹਾਰਾਜ, ਉਹਨਾਂ ਜ਼ਮਾਨਿਆਂ 'ਚ ਭੁਝੰਗੀ ਨੂੰ ਨੀਂਗਰ ਵੀ ਕਹਿੰਦੇ, ਨੀਂਗਰਾ ਤੂੰ ਸੁਣਾ ਤਾਂ ਅੱਗੇ। ਉਹਦੀ ਸਮਾਧੀ ਲੱਗੀ ਹੋਈ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਮਹਾਰਾਜ ਜੀ ਕਹਿੰਦੇ, ਇਹ ਨਹੀਂ ਹੋਣਾ, ਬਸ ਇਹ ਤਾਂ ਪਹੁੰਚ ਹੀ ਗਿਆ, ਉੱਥੇ ਹੀ ਪਹੁੰਚ ਗਿਆ ਹੁਣ। ਇਹ ਆਨੰਦ 'ਚ ਲੀਨ ਹੋ ਗਿਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਉੱਥੇ ਪਹੁੰਚ ਗਿਆ। ਤੇ ਇਸ ਕਰਕੇ ਹੈ ਕਿ ਜਦੋਂ ਵੀ ਉਹ ਪੰਕਤੀ ਇੱਕ ਦੇ ਵਿੱਚ ਲੀਨ ਹੋ ਜਾਂਦਾ ਹੈ, ਇਸੇ ਤਰ੍ਹਾਂ ਮਹਾਂਪੁਰਖਾਂ ਨੇ ਫਿਰ ਪੰਕਤੀ ਕਹਿੰਦੇ, ਮੈਂ ਪਿੱਛੇ ਖੜਾ ਰਹਿੰਦਾ, ਉਹ ਸੰਤਾਂ ਨੇ ਕਰਨਾ ਇੱਕ ਓੰਕਾਰ, ਇੱਕ ਓੰਕਾਰ। ਤੁਸੀਂ ਜਪ ਲਓ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰ। ਇਹਨੂੰ ਜੇ ਆਪਾਂ ਹੋਰ ਲੰਮਾ ਲਿਜਾ ਸਕਦੇ ਹਾਂ, ਜ਼ਿਆਦੇ ਜਿੰਨਾ ਕਰੋਗੇ ਤਾਂ ਨੂੰ ਧਿਆਨ ਲੈ ਕੇ ਜਾਓ। ਇੱਕ ਵਾਰ ਇੱਕ ਮਹਾਂਪੁਰਖ ਸੀ, ਬਹੁਤ ਉੱਚ ਕੋਟੀ ਦੇ, ਉਹ ਹੁਣ ਤਾਂ ਸਰੀਰ ਛੱਡ ਗਏ, ਪਰ ਕਿਸੇ ਨੂੰ ਦਰਸ਼ਨ ਦੇ ਕੇ ਕਹਿੰਦੇ, ਜ਼ਿਆਦਾ ਧਿਆਨ ਤਾਂਹ ਨੂੰ ਰੱਖਿਆ ਕਰ, ਠਾਹ ਨੂੰ ਨਹੀਂ ਬਾਹਲਾ ਲਿਜਾਈਦਾ, ਤਾਂ ਦੁਨੀਆ ਤੋਂ ਉੱਪਰ ਚੱਕ ਕੇ ਰੱਖ ਆਪਣਾ ਧਿਆਨ। ਉਹ ਕਹਿੰਦੇ ਸੀ ਵੀ ਲੰਬਾ ਕਰੋ, ਇੱਕ ਓੰਕਾਰ, ਇੱਕ ਓੰਕਾਰ। ਇਸ ਤਰ੍ਹਾਂ ਮਹਾਂਪੁਰਖ 20 ਮਿੰਟ, 25 ਮਿੰਟ ਲਾ ਦਿਆ ਕਰਦੇ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਐਂ ਖੜੇ ਸੀ, 18 ਸਾਲ ਦੀ ਉਮਰ ਸੀ ਉਦੋਂ, ਐ ਖੜੇ, ਬੈਰਾਗੀ ਤਿਆਗੀ, ਪਿਛਲੇ ਜਨਮਾਂ ਦਾ ਹਿਸਾਬ ਸੀ ਉਹ। ਤੇ ਸੰਤ ਕਹਿੰਦੇ, ਆਪ ਚੰਗੀ ਆ, ਤੂੰ ਖੜਾ। ਸੰਤਾਂ ਨੇ ਸਿਖਾਇਆ ਹੋਇਆ ਸੀ ਵੀ ਤੈਨੂੰ ਝਿੜਕਣਗੇ, ਦਬਕਣਗੇ, ਤੂੰ ਨਾ ਹਿੱਲੀਂ, ਜੇ ਤੂੰ ਭੱਜ ਗਿਆ ਫੇਰ ਨਹੀਂ ਮਿਲਣਾ ਕੁਛ। ਮਹਾਰਾਜ ਜੀ ਕਿਰਪਾ ਕਰੋ। ਹੈਂ, ਅਸੀਂ ਕਿਰਪਾ ਕਰਦੇ ਹਾਂ? ਹੈਂ? ਉਹਨੂੰ ਥੋੜਾ ਬਹੁਤ ਦਬਕਾ ਮਾਰਿਆ ਮਹਾਂਪੁਰਖਾਂ ਨੂੰ, ਉਹ ਕਹਿੰਦੇ ਜੀ ਨਹੀਂ, ਕਿਰਪਾ ਕਰੋ। ਕਹਿੰਦੇ ਆਸਾ ਦੀ ਵਾਰ ਕੰਠ ਹੈ? ਕਹਿੰਦੇ ਨਹੀਂ ਜੀ। ਕਹਿੰਦੇ ਕੰਠ ਕਰਕੇ ਆਈਂ। ਸੰਤਾਂ ਟਾਲਤਾ ਵੀ ਲੱਗਿਆ ਰਹੂ ਹਫਤਾ, 10 ਦਿਨ, ਆਸਾ ਦੀ ਵਾਰ ਤੇ ਔਖੀ ਕੰਠ ਕਰਨੀ। ਸੰਤ ਕਹਿੰਦੇ ਮੇਰਾ ਦਿਮਾਗ ਇੰਨਾ ਤੇਜ਼ ਸੀ, ਇੰਨਾ ਤੇਜ਼ ਸੀ, ਸਵੇਰੇ ਸ਼ੁਰੂ ਕੀਤਾ, ਰਾਤ ਤੱਕ ਸਾਰੀ ਆਸਾ ਦੀ ਵਾਰ ਕੰਠ ਕਰ ਲਈ। ਆਖੋ ਸਤਿਨਾਮ ਸ੍ਰੀ।
ਤੁਸੀਂ ਕਹਿੰਦੇ ਅੱਜ ਵਾਹ ਸਾਡਾ ਨਿਆਣਾ ਬਹੁਤ ਤੇਜ਼ ਹੈ। ਕਾਹਦੇ 'ਚ ਤੇਜ਼ ਹੈ? ਸ਼ਰਾਰਤਾਂ 'ਚ। ਇਹ ਜਿਹੜੇ ਸਾਡੇ ਮਹਾਂਪੁਰਖ ਸੀ, ਇਹ ਤਾਂ ਇੱਕ ਦਿਨ ਦੇ ਵਿੱਚ ਪੰਜ ਗ੍ਰੰਥੀ, ਕਹਿੰਦੇ ਵੀ ਇੱਕ ਦਿਨ ਚ ਆਸਾ ਦੀ ਵਾਰ ਕੰਠ ਕੀਤੀ, ਦੂਜੇ ਦਿਨ ਫੇਰ ਖੜ ਗਏ। ਕਹਿੰਦੇ ਉਹ ਤੈਨੂੰ ਭੁਜੰਗੀਆ ਕਿਹਾ ਤਾਂ ਸੀਗਾ ਵੀ ਤੂੰ ਕੰਠ ਕਰ ਲੈ। ਕਹਿੰਦੇ ਜੀ ਕਰ ਲਈ। ਸੰਤ ਹੱਸ ਪਏ, ਕਹਿੰਦੇ ਉਹ ਕਰ ਲਈ, ਹੁਣ ਇੰਨੀ ਛੇਤੀ ਕਰ ਲਈ? ਕਹਿੰਦੇ ਚੰਗਾ ਫਿਰ ਪੰਜ ਗ੍ਰੰਥੀ ਕੰਠ ਕਰ ਲੈ। ਮਹਾਂਪੁਰਖ ਕਹਿੰਦੇ ਮੈਂ 7 ਦਿਨ ਦੇ ਵਿੱਚ ਪੰਜ ਗ੍ਰੰਥੀ ਕੰਠ ਕਰ ਲਈ ਸੀ। ਵੀ ਇਹ ਇਸ ਪਾਸੇ ਤਰੱਕੀ ਕਰੋ। ਕਹਿੰਦੇ ਸੰਤ ਬਹੁਤ ਖੁਸ਼ ਹੋਏ, ਬਹੁਤ ਖੁਸ਼ੀਆਂ ਬਖਸ਼ੀਆਂ। ਇੱਕ ਮਹਾਂਪੁਰਖ ਹੋਏ ਨੇ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਵਾਲੇ। ਮੈਂ ਕਿਹਾ ਜੀ ਇੰਨੀ ਕਿਰਪਾ ਕਿੱਥੋਂ ਹੋਈ? ਕਹਿੰਦੇ ਬਸ ਮਹਾਂਪੁਰਖ ਆਏ ਸੀ ਉਰੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ। ਕਹਿੰਦੇ ਮੈਂ ਕਿਹਾ ਕਿਰਪਾ ਕਰੋ। ਕਹਿੰਦੇ ਮੈਨੂੰ ਕਹਿੰਦੇ ਪੰਜ ਗ੍ਰੰਥੀ ਰੋਜ਼ ਪੜ੍ਹਿਆ ਕਰ। ਕਹਿੰਦੇ ਬਸ ਉਦੋਂ ਦੀ ਪੰਜ ਗ੍ਰੰਥੀ ਪੜ੍ਹ ਰਹੇ ਹਾਂ, ਇਹਦੇ 'ਚ ਹੀ ਮੈਨੂੰ ਸਾਰਾ ਕੁਝ ਪ੍ਰਾਪਤ ਹੋ ਗਿਆ। ਸੋ ਇਸ ਕਰਕੇ ਹੈ ਕਿ ਮਹਾਂਪੁਰਖਾਂ ਦੀਆਂ ਜਿਹੜੀਆਂ ਸਿਖਾਊ ਪੰਧੀਆਂ ਰਸਤੇ ਨੇ, ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਬੇਸ਼ੱਕ ਔਖਾ ਲੱਗਦਾ ਹੈ, ਪਰ ਫੇਰ ਵੀ ਤੁਸੀਂ ਕਰਕੇ ਦੇਖੋ ਜਿਵੇਂ ਜਿਵੇਂ ਤੁਹਾਨੂੰ ਕਹਿੰਦੇ ਆ। ਮੈਨੂੰ ਇਹ ਨਜ਼ਰ ਆ ਰਿਹਾ ਵੀ ਹੁਣ ਮੈਨੂੰ 10 ਸਾਲ ਇੱਥੇ ਆਏ ਨੂੰ ਜ਼ਿਆਦਾ ਹੀ ਹੋ ਗਏ, 13 ਸਾਲ ਹੋ ਗਏ। 13 ਸਾਲਾਂ ਵਿੱਚ ਹਲੇ ਤੁਸੀਂ ਉੱਥੇ ਹੀ ਖੜੇ ਹੋ। ਫਿਰ ਇਹ ਤਾਂ ਗੱਲ ਬਣੀ ਨਾ ਨਾ। ਫਿਰ ਤਰੱਕੀ ਕਰੋ, ਤਰੱਕੀ ਕਰੋ।